ਹਾਂਜੀ ਬਾਈ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਹੀ ਸੋਹਣੀ ਹਵੇਲੀ ਲੈ ਕੇ ਆਏ ਹਾਂ। ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ, ਸਾਰੀ ਹਵੇਲੀ ਦਿਖਾਵਾਂਗੇ, ਅੰਦਰੋਂ ਵੀ ਤੇ ਬਾਹਰੋਂ ਤੁਸੀਂ ਵੇਖ ਸਕਦੇ ਹੋ। ਬਹੁਤ ਸੋਹਣੀ ਲੁੱਕ ਹੈ ਇਸ ਹਵੇਲੀ ਦੀ, ਕਲਾਸੀਕਲ ਲੁੱਕ ਹੈਗੀ, ਜੋ ਕਿ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਜਿਹੜੀ ਚੀਜ਼ ਜਿਵੇਂ ਬਣਦੀ ਆ ਉਵੇਂ ਦੀ ਬਣਾਈ ਹੋਈ ਆ। ਕਿਲੇ ਟਾਈਪ ਗੋਲ ਦਿੱਤੀਆਂ ਹੋਈਆਂ ਗੋਲਾਈਆਂ ਬਾਰਾਂ ਨੂੰ, ਗੇਟਾਂ ਨੂੰ, ਤੇ ਇੱਕ ਇੱਕ ਸੈਂਟੀਮੀਟਰ ਦਾ ਫਰਕ ਵੀ ਹੈ ਨਹੀਂ ਦੋਸਤੋ। ਬਿਲਕੁਲ ਜਮਾ ਫਰਮੇ ਵਗੈਰਾ ਬਣਾ ਕੇ ਬਹੁਤ ਹੀ ਜ਼ਿਆਦਾ ਵਧੀਆ ਰੀਝ ਨਾਲ ਤਿਆਰ ਕੀਤੀ ਹੈ ਬਾਈ ਮਿਸਤਰੀ ਨੇ। ਠੇਕੇ ਤੇ ਇਹ ਹਵੇਲੀ ਤਿਆਰ ਹੋਈ ਹੈਗੀ ਤੇ ਇਸ ਤੇ ਕਿੰਨੇ ਹੁਣ ਤੱਕ ਪੈਸੇ ਲੱਗੇ ਨੇਗੇ ਤੇ ਅੰਦਰੋਂ ਕੀ ਗੱਲਬਾਤ ਆ, ਕਿਵੇਂ ਦਾ ਡਿਜ਼ਾਈਨ ਹੈ ਇਸ ਦਾ, ਸਾਰੀ ਆਪਾਂ ਤੁਹਾਨੂੰ ਗੱਲਬਾਤ ਐਂਡ ਦੇ ਵਿੱਚ ਦੱਸਾਂਗੇ। ਤੇ ਵੀਡੀਓ ਨੂੰ ਸਾਰੀ ਨੂੰ ਦੇਖਣਾ ਜ਼ਰੂਰ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਦੋਸਤੋ। ਤੇ ਹਵੇਲੀ ਬਾਹਰੋਂ ਤੁਸੀਂ ਦੇਖ ਸਕਦੇ ਹੋ, ਇੱਥੇ ਜੋ ਨਕਸ਼ੇ ਦੇ ਵਿੱਚ ਉੱਪਰ ਬਾਈ ਨੇ ਮੋਰੇ ਰੱਖ ਕੇ ਇਹ ਪੜਦੀ ਲਗਾਈ ਹੋਈ ਹੈਗੀ ਇਹਨਾਂ ਡੇਰਾ ਬਸੀ ਦੀਆਂ ਇੱਟਾਂ ਦੀ। ਇਹ ਇੱਥੇ ਜਾਲੀ ਲੱਗੀ ਹੋਈ ਸੀਗੀ ਵਾਈਟ ਕਲਰ ਦੀ, ਜੋ ਕਿ ਨਕਸ਼ੇ ਦੇ ਵਿੱਚ ਸੀ। ਬਾਈ ਨੂੰ ਇਹ ਚੀਜ਼ ਸਖਤ ਲੱਗੀ, ਨਾਲੇ ਵਧੀਆ ਲੱਗੀ, ਤਾਂ ਬਾਈ ਨੇ ਇਹ ਚੀਜ਼ ਕਰਤੀ, ਜੋ ਕਿ ਤੁਸੀਂ ਵੇਖ ਸਕਦੇ ਹੋ ਦੋਸਤੋ। ਬਹੁਤ ਹੀ ਸੋਹਣੀ ਹਵੇਲੀ ਤਿਆਰ ਹੋਈ ਹੈਗੀ ਤੇ ਅੰਦਰ ਪੱਥਰ ਲੱਗ ਚੁੱਕਿਆ ਹੈਗਾ, ਟਾਇਲ ਵਗੈਰਾ, ਤੇ ਡੂੰਗਰੀ ਦਾ ਪੱਥਰ ਲਾਇਆ ਬਾਈ ਨੇ, ਜੋ ਕਿ ਇੱਟ ਯੂਜ਼ ਕੀਤੀ ਹੈ ਬਾਈ ਨੇ, ਸਾਰੀ ਡੇਰਾ ਬਸੀ ਦੀ ਇੱਟ ਯੂਜ਼ ਕੀਤੀ ਹੈਗੀ, ਜਿਸ ਦਾ ਕਿ ਰੇਟ ਦਾ ਤੇ ਸਫਾਈ ਦਾ ਬਹੁਤ ਜ਼ਿਆਦਾ ਅੰਤਰ ਹੈ ਆਮ ਇੱਟ ਨਾਲੋਂ ਦੋਸਤੋ। ਸੋ ਬਾਈ ਮਿਸਤਰੀ ਦਾ ਆਪਾਂ ਠੇਕੇਦਾਰ ਦਾ ਨੰਬਰ ਵੀ ਪਾਵਾਂਗੇ, ਨੰਬਰ ਮੈਂਸ਼ਨ ਕਰਾਂਗੇ ਸਕਰੀਨ ਤੇ। ਜੇਕਰ ਕੋਈ ਵੀ ਜਾਣਕਾਰੀ ਲੈਣੀ ਚਾਹੁੰਦੇ ਹੋ ਹਵੇਲੀ ਬਾਰੇ ਜਾਂ ਘਰ ਬਾਰੇ ਤਾਂ ਬਾਈ ਮਿਸਤਰੀ ਨਾਲ ਗੱਲਬਾਤ ਕਰ ਸਕਦੇ ਹੋਗੇ। ਆਜੋ ਦੋਸਤੋ, ਹੁਣ ਅੰਦਰੋਂ ਦਿਖਾਉਣੇ ਹਵੇਲੀ।
ਯਾਰ ਨੀਚੇ ਰੈਂਪ ਵਗੈਰਾ ਬਹੁਤ ਵਧੀਆ ਬਣਾਇਆ ਹੋਇਆ ਹੈਗਾ ਤੇ ਬਹੁਤ ਹੀ ਵਧੀਆ ਸਫਾਈ ਨਾਲ ਪੱਥਰ ਲਗਾਇਆ ਸਾਰਾ। ਪੋਰਚ ਆ ਗਿਆ ਫਸਟ ਤੇ, ਬੱਤੀ ਸੌ ਸਕੁਅਰ ਫੁੱਟ ਇਹ ਏਰੀਆ ਸਾਰਾ ਤੇ ਡੁੰਗਰੀ ਦਾ ਪੱਥਰ ਲਗਾਇਆ ਹੋਇਆ ਬਾਈ ਨੇ। ਸਪੈਸ਼ਲ ਕੱਲੀ ਕੱਲੀ ਚੀਜ਼ ਆ ਨਾ ਜਿਹੜੀ ਜਮਾ ਐ ਸਿਰੇ ਵਾਲੀ ਲਾਈ ਆ ਭਰਾ ਨੇ ਕਿ ਬਾਈ ਆਪਾਂ ਕਿਹੜਾ ਰੋਜ਼ ਪਾਉਣੀ ਆ ਇਹ ਚੀਜ਼, ਜ਼ਿੰਦਗੀ ਦੇ ਵਿੱਚ ਇੱਕ ਵਾਰ ਪੈਂਦੀ ਹੈ ਤੇ ਗੱਲਬਾਤ ਜਮਾ ਠੁੱਕ ਬਣਾਉਣੀ ਹੈ ਚੀਜ਼ ਦੀ, ਸਿਰਾ ਬਣਾਉਣੀ ਹੈਗੀ ਜਮਾ। ਇਹ ਪੋਰਚ ਦੇ ਵਿੱਚ ਸਾਹਮਣੇ ਜਿਹੜੀ ਵਿੰਡੋ ਹੈ, ਇਹ ਕਿਚਨ ਹੈਗਾ ਦੋਸਤੋ ਬਣਿਆ ਹੋਇਆ। ਇਹ ਮੇਨ ਡੋਰ ਹੈਗਾ। ਮੇਨ ਡੋਰ ਐਂਟਰ ਹੋਣ ਸਾਰ ਆ ਵੇਖੋ ਲੋਬੀ, ਪੂਰੀ ਖੁੱਲੀ ਹਵੇਲੀ ਪਾਈ ਹੋਈ ਹੈ। ਇਹ ਹਵੇਲੀ ਦੇ ਵਿੱਚ ਪੂਰਾ ਲਾਈਟ ਪੈਂਦੀ ਹੈਗੀ, ਨੈਚੁਰਲ ਲਾਈਟ, ਤੇ ਵੈਂਟੀਲੇਸ਼ਨ ਦਾ ਪੂਰਾ ਧਿਆਨ ਰੱਖਿਆ। ਇੱਧਰ ਰਾਈਟ ਸਾਈਡ ਇਹ ਕਿਚਨ ਬਣਿਆ ਹੋਇਆ ਹੈਗਾ, ਕਾਫੀ ਖੁੱਲਾ ਕਿਚਨ ਹੈਗਾ ਤੇ ਉਸ ਦੇ ਵਿੱਚ ਇਹ ਵਾਸ਼ ਬੇਸਿਨ ਦਾ ਏਰੀਆ ਰੱਖਿਆ ਹੋਇਆ ਹੈਗਾ, ਜਿੱਥੇ ਕਿ ਭਾਂਡੇ ਵਗੈਰਾ ਧੋਣ ਵਾਸਤੇ ਅਲੱਗ ਤੋਂ ਮਾਡਰਨ ਕਿਚਨ ਬਣਾਈ ਹੋਈ ਹੈਗੀ। ਤੇ ਇਸ ਦੇ ਵਿੱਚ ਵੀ ਕਾਰਨਰ ਵਿੰਡੋ ਲੱਗੀ ਹੋਈ ਹੈ ਇੱਕ, ਤੇ ਇਹ ਬਾਹਰ ਗੇਟ ਰੱਖਿਆ ਹੋਇਆ ਇਸ ਦਾ ਰਸੋਈ ਦੀ ਸਾਈਡ ਤੇ। ਉੱਪਰ ਸਿਰਫ ਇਹ ਐਲੀਵੇਸ਼ਨ ਬਣਾਇਆ ਹੋਇਆ ਇਧਰਲੀ ਸਾਈਡ। ਇਹ ਕਿਚਨ ਦੇ ਵਿੱਚ ਦੀ ਗੇਟ ਜਾਂਦਾ, ਜੋ ਕਿ ਬਾਹਰ ਚੁੱਲ੍ਹਾ ਚੌਂਕਾ ਵੀ ਬਣਾ ਬਣ ਸਕਦਾ। ਉਧਰ ਦਰਵਾਜ਼ਾ ਰੱਖਿਆ ਹੋਇਆ ਸਾਈਡ ਤੇ, ਇੱਥੇ ਸੰਕ ਵਗੈਰਾ ਲੱਗ ਲੱਗ ਚੁੱਕਿਆ, ਜੋ ਕਿ ਬਹੁਤ ਹੀ ਵਧੀਆ। ਵੀ ਪੱਥਰ ਦਾ ਲਾਇਆ ਹੋਇਆ ਦੋਸਤੋ, ਆਪਣੇ ਸਟੀਲ ਦੇ ਲੱਗੇ ਹੁੰਦੇ ਨੇ, ਸਟੀਲ ਦੇ ਦੇਖੇ ਆ, ਐਲੂਮੀਨੀਅਮ ਦੇ ਦੇਖੇ ਆ, ਪਰ ਇੱਥੇ ਪੱਥਰ ਦਾ ਲਗਾਇਆ ਬਾਈ ਹੋਰਾਂ ਨੇ। ਤੇ ਉਸ ਦੇ ਬੈਕ ਸਾਈਡ ਤੇ ਇਹ ਇਧਰ ਛੋਟਾ ਜਿਹਾ ਸਟੋਰ ਬਣਾਇਆ ਹੋਇਆ ਕਿਚਨ ਦੇ ਬੈਕ ਸਾਈਡ ਤੇ ਪੌੜੀ ਦੀ ਸਾਈਡ।
ਆ ਵੇਖੋ, ਬਹੁਤ ਹੀ ਖੁੱਲੀ, ਕਾਫੀ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ। ਤੇ ਇਹ ਲੈਫਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ, ਜਿਸ ਦਾ ਕਿ ਇੱਕ ਦਰਵਾਜ਼ਾ ਬਾਹਰ ਰੱਖਿਆ ਹੋਇਆ ਤਾਂ ਕਿ ਇਧਰ ਮੇਨ ਗੇਟ ਐਂਟਰੀ ਹੋਣ, ਲੋਬੀ ਵਿੱਚ ਜਾਣ ਦੀ ਲੋੜ ਨਾ ਪਵੇ, ਸਿੱਧਾ ਮਹਿਮਾਨ ਆ ਕੇ ਸੋਫੇ ਤੇ ਬੈਠ ਸਕਦਾ। ਤੇ ਇਧਰ ਅੰਦਰ ਨੂੰ ਖੁੱਲਾ ਗੇਟ ਹੈ, ਜਿੱਥੇ ਕਿ ਪਰਦੇ ਪੈਣੇ ਨੇ। ਉਹ ਸਾਹਮਣੇ ਬੈਕ ਸਾਈਡ ਤੇ ਪੌੜੀਆਂ ਚੜਾਈਆਂ ਹੋਈਆਂ ਨੇਗੀਆਂ। ਤੇ ਇੱਧਰ ਡਰਾਇੰਗ ਰੂਮ ਦੇ ਲੈਫਟ ਸਾਈਡ ਤੇ ਅੱਗੇ ਬੈੱਡਰੂਮ ਬਣਾਇਆ ਹੋਇਆ, ਜੋ ਕਿ ਪੰਦਰਾਂ ਬਾਏ ਚੌਦਾਂ ਸਕੁਅਰ ਫੁੱਟ ਦਾ, ਕਾਫੀ ਵੱਡਾ ਬੈੱਡਰੂਮ ਹੈਗਾ। ਕੋਠੀ ਦੇ ਦੋ ਬੈੱਡਰੂਮ ਨੇ, ਇੱਕ ਚੌਦਾਂ ਬਾਏ ਤੇਰਾਂ ਸਕੁਅਰ ਫੁੱਟ ਦਾ, ਇੱਕ ਇਹ ਪੰਦਰਾਂ ਬਾਏ ਚੌਦਾਂ ਸਕੁਅਰ ਫੁੱਟ ਦਾ ਦੋਸਤੋ। ਤੇ ਜਿਹੜਾ ਡਰਾਇੰਗ ਰੂਮ ਹੈਗਾ, ਉਹ ਵੀ ਤੇਰਾਂ ਬਾਏ ਤੇਰਾਂ ਸਕੁਅਰ ਫੁੱਟ ਦਾ। ਆ ਵੇਖੋ, ਇਸ ਦੇ ਵਿੱਚ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਆ ਦੂਜੇ ਬੈੱਡਰੂਮ ਦੇ ਵਿੱਚ। ਉਸ ਦੇ ਨਾਲ ਹੀ ਇੱਕ ਇਹ ਦੂਸਰਾ ਬੈੱਡਰੂਮ ਬਣਿਆ ਹੋਇਆ। ਆ ਦੇਖੋ, ਡਰੈਸਿੰਗ ਰੂਮ ਤੇ ਵਾਸ਼ਰੂਮ ਅਟੈਚ ਹੈ, ਜਿਸ ਦਾ ਕਿ ਇੱਕ ਬਾਰ ਲੋਬੀ ਦੇ ਵਿੱਚ ਵੀ ਰੱਖਿਆ ਹੋਇਆ, ਕਾਮਨ ਤੌਰ ਤੇ ਵੀ ਵਰਤ ਸਕਦੇ ਆਂਗੇ। ਇੱਕ ਬੈੱਡਰੂਮ ਹੋਰ ਹੈਗਾ ਸਾਹਮਣੇ ਡਰਾਇੰਗ ਰੂਮ ਤੇ ਅੱਗੇ ਮੇਨ ਗੇਟ ਤੇ ਅੱਗੇ ਕਿਚਨ ਹੈ। ਤੇ ਇੱਕ ਖਾਸ ਗੱਲ ਹੋਰ ਦੱਸਦੇ ਹਾਂ ਤੁਹਾਨੂੰ, ਜੋ ਕਿ ਆ ਪੌੜੀ ਬਣੀ ਹੋਈ ਹੈ ਸਟੇਅਰ ਦੋਸਤੋ, ਇਸ ਦਾ ਸਟੈਪ ਦੇਖੋ ਕਿੰਨਾ ਨੀਵਾਂ ਸਟੈਪ ਰੱਖਿਆ ਹੋਇਆ, ਜੋ ਕਿ ਇੱਕ ਵੱਡਾ ਬਜ਼ੁਰਗ ਵੀ ਨਾ ਇੱਕ ਚੰਗੀ ਤਰ੍ਹਾਂ ਸੌਖੀ ਤਰ੍ਹਾਂ ਚੜ ਜਾਂਦਾ, ਪਤਾ ਨਹੀਂ ਲੱਗਦਾ ਕਿ ਆਪਾਂ ਪੈਰ ਪੱਟ ਰਹੇ ਹਾਂਗੇ। ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬਣਾਈ ਹੋਏ ਆ ਇਹ ਸਟੈਪ। ਤੇ ਉੱਪਰ ਇੱਥੇ ਲੱਕੜ ਦੀ ਗ੍ਰਿਲ ਲਾਉਣੀ ਆ ਬਾਈ ਨੇ। ਉੱਪਰ ਟਾਈਲ ਲੱਗੀ ਹੋਈ ਹੈ ਦੋਸਤੋ, ਨੀਚੇ ਡੁੰਗਰੀ ਦਾ ਪੱਥਰ ਹੈ ਸਾਰਾ ਲੱਗਿਆ ਹੋਇਆ ਤੇ ਉੱਪਰ ਟਾਈਲ ਲੱਗੀ ਹੈ, ਨੀਚੇ ਮਾਰਬਲ ਹੈਗਾ। ਤੇ ਬੈਕ ਸਾਈਡ ਵਾਲੀ ਆ ਗਈ ਜਗ੍ਹਾ, ਬੈਕ ਸਾਈਡ ਤੇ ਹੈ ਜੋ, ਉਸਦੇ ਨਾਲ ਹੀ ਇੱਧਰ ਇੱਕ ਵਾਸ਼ਰੂਮ ਹੈਗਾ। ਆ ਵੇਖੋ, ਜੋ ਕਿ ਕਾਮਨ ਵਾਸ਼ਰੂਮ ਹੈ, ਉੱਪਰ ਇਹ ਅਟੈਚ ਨਹੀਂ ਕੀਤਾ। ਇਹ ਵਾਲਾ ਬੈੱਡਰੂਮ ਆ ਗਿਆ, ਜੋ ਕਿ ਨੀਚੇ ਪੰਦਰਾਂ ਬਾਈ ਚੌਦਾਂ ਸਕੁਅਰ ਫੁੱਟ ਦਾ ਬੈੱਡਰੂਮ ਬਣਿਆ ਹੋਇਆ, ਉਸਦੇ ਉੱਪਰ ਹੀ ਉੱਪਰ ਵਾਲਾ ਬੈੱਡਰੂਮ ਬਣਿਆ ਹੋਇਆ ਇਹ। ਤੇ ਇਹ ਬਾਲਕੋਨੀ, ਬਾਹਰ ਬਾਲਕੋਨੀ ਆ ਗਈ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਆ ਬਾਰ ਵਗੈਰਾ ਬਣਾ ਕੇ ਗੋਲਾਈ ਦੇ ਬਹੁਤ ਵਧੀਆ ਹਵੇਲੀ ਤਿਆਰ ਕੀਤੀ ਆ ਬਾਹਰੋਂ ਦੋਸਤੋ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ। ਆਜੋ ਬੈਕ ਚੱਲਦੇ ਆਂਗੇ। ਇਹ ਦੂਸਰਾ ਗੇਟ ਆ ਗਿਆ, ਜੋ ਕਿ ਬਾਲਕੋਨੀ ਨੂੰ ਜਾਂਦਾ ਪੋਰਚ ਦੇ ਵਿੱਚ, ਤੇ ਇੱਕ ਗੇਟ ਇੱਧਰ ਆ ਗਿਆ। ਆਪਾਂ ਹੁਣ ਆ ਸੈਂਟਰ ਵਾਲੇ ਗੇਟ ਜਾਂਦੇ ਆ, ਮੇਨ ਗੇਟ ਬਾਹਰਲੇ ਪਾਸੇ ਦਿਖਾਉਣੇ ਆ ਤੁਹਾਨੂੰ। ਆ ਦੇਖੋ, ਇਹਨਾਂ ਦੀ ਗੋਲਾਈ ਦੇਖੋ ਕਿੰਨੀ ਸੋਹਣੀ ਰੀਝ ਨਾਲ ਗੋਲਾਈ ਤਿਆਰ ਕੀਤੀ ਹੋਈ ਹੈ ਗੇਟਾਂ ਦੀ, ਬਹੁਤ ਹੀ ਜ਼ਿਆਦਾ ਸੋਹਣੀ। ਤੇ ਇਸੇ ਨੇ ਹੀ ਹਵੇਲੀ ਨੂੰ ਲੁੱਕ ਦੇਣੀ ਹੁੰਦੀ ਹੈ, ਇੱਕ ਬਿਲਕੁਲ ਇੰਚ ਦਾ ਫਰਕ ਨਹੀਂ ਹੈਗਾਗਾ। ਆ ਦੇਖੋ ਦੋਸਤੋ, ਕੋਰਾਂ ਵਗੈਰਾ, ਨਕਸ਼ਾ ਥੋੜਾ ਹੋਰ ਤਰ੍ਹਾਂ ਦਾ ਸੀਗਾ ਜੋ ਕਿ ਤਿਆਰ ਕੀਤਾ ਹੋਇਆ ਸੀਗਾ, ਬਾਈ ਨੇ ਥੋੜਾ ਚੇਂਜ ਕੀਤਾਗਾ। ਉਸ ਦੇ ਵਿੱਚ ਟਾਇਲ ਚੜਾਈ ਹੋਈ ਸੀ, ਜੋ ਕਿ ਆ ਕਾਲਮ ਨੇਗੇ, ਇੱਥੇ ਇਸੇ ਤਰ੍ਹਾਂ ਦੀ ਟਾਇਲ ਦਿੱਤੀ ਹੋਈ ਸੀਗੀ, ਜੋ ਕਿ ਆਪਣੀ ਟਾਇਲ ਆਉਂਦੀ ਹੈਗੀ, ਇੱਟ ਦਾ ਡਿਜ਼ਾਈਨ ਹੁੰਦਾ ਉੱਪਰ। ਆ ਦੇਖੋ ਦੋਸਤੋ, ਕਿੰਨਾ ਸੋਹਣਾ ਹੋਇਆ। ਤੇ ਬਾਈ ਨੇ ਫਿਰ ਡੇਰਾ ਬੱਸੀ ਦੀ ਇੱਟ ਹੀ ਲਿਆਂਦੀ ਕਿ ਆਪਾਂ ਇੱਟ ਦੀ ਤਿਆਰ ਕਰਦੇ ਹਾਂ ਕੋਠੀ, ਹਵੇਲੀ ਆਪਣੀ ਆਪਾਂ ਇੱਟ ਦੀ ਤਿਆਰ ਕਰਦੇ ਹਾਂ, ਨਾਲੇ ਤਾਂ ਸਖਤਾਈ ਬਣਨੀ ਆ, ਟਾਇਲ ਵਗੈਰਾ ਡਿੱਗਣ ਲੱਗ ਜਾਂਦੀਆਂ, ਉਹ ਚੀਜ਼ ਨਹੀਂ ਹੈਗੀ, ਬਿਲਕੁਲ ਸਖਤ ਚੀਜ਼ ਬਣੀ ਹੋਈ ਆ। ਤੇ ਆਹ ਵਾਲਾ ਐਲੀਵੇਸ਼ਨ ਜਿਹੜਾ ਬਾਹਰੋਂ ਸਾਈਡ ਤੋਂ ਦਿਸਦਾ ਦੋਸਤੋ, ਇਸ ਦੀ ਇੱਕੋ ਹੀ ਛੱਤ ਹੈ, ਥੱਲੇ ਤੱਕ ਇਹ ਲੰਬਾਈ 'ਚ ਰੱਖਿਆ ਹੋਇਆ। ਇਹ ਸਿਰਫ ਐਲੀਵੇਸ਼ਨ ਹੈ, ਇਸ ਦੀ ਕੋਈ ਛੱਤ ਨਹੀਂ ਪਾਈ ਹੋਈ ਇੱਧਰ।
ਆ ਵੇਖ ਸਕਦੇ ਹੋ ਤੁਸੀਂ। ਕਿਵੇਂ ਲੱਗੀ ਹਵੇਲੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ। ਜਿਹੜੀ ਹਵੇਲੀ ਆਪਣੀ ਇਹ, ਇਹਦੇ ਤੇ ਹੁਣ ਤੱਕ ਭਰਾ ਦੇ ਦੱਸਣ ਅਨੁਸਾਰ ਸੈਂਤੀ ਲੱਖ ਰੁਪਏ ਲੱਗਿਆ। ਵੀਰ ਨੇ ਦੱਸਿਆ ਕਿ ਆਪਣਾ ਸੈਂਤੀ ਲੱਖ ਰੁਪਏ ਲੱਗਿਆ, ਕੋਈ ਪੰਜਾਹ ਨਹੀਂ ਲੱਗਿਆ, ਕੋਈ ਸੱਤਰ ਨਹੀਂ ਲੱਗਿਆ। ਜੋ ਲੱਗਣਗੇ ਉਹ ਅਲੱਗ ਨੇ ਬਾਈ, ਜੋ ਹੁਣ ਤੱਕ ਪੱਥਰ ਲਾ ਕੇ ਪੱਥਰ ਲਾ ਕੇ ਮਾਰਬਲ ਲਾ ਕੇ ਸੈਂਤੀ ਲੱਖ ਰੁਪਏ ਲੱਗਿਆ ਇਸ ਹਵੇਲੀ ਦੇ ਉੱਪਰ। ਤੇ ਕੰਮ ਹਜੇ ਰਹਿੰਦਾ, ਕਾਫੀ ਰਹਿੰਦਾ ਹੈਗਾ ਵੀਰ ਦਾ, ਤੇ ਕੰਮ ਚੱਲੀ ਵੀ ਜਾਂਦਾ ਸੀਗਾ, ਥੋੜੇ ਚਿਰ ਵਾਸਤੇ ਥੋੜਾ ਹਟਾਇਆ ਹੋਇਆ ਸੀਗਾ। ਤੇ ਕਿਵੇਂ ਲੱਗੀ ਹਵੇਲੀ ਕਮੈਂਟਾਂ ਵਿੱਚ ਜਰੂਰ ਦੱਸਿਓ। ਸੋ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕੋਈ ਹਵੇਲੀ ਜਾਂ ਕੋਈ ਕੋਠੀ ਬਣਾਉਣੀ ਚਾਹੁੰਦਾ ਹੁੰਦਾ ਤਾਂ ਦੋਸਤੋ ਬਣਾ ਸਕਦਾ ਹੁੰਦਾ ਬੰਦਾ, ਤੇ ਆਈਡੀਆ ਆ ਜਾਂਦਾ ਹੁੰਦਾ ਕੋਈ ਨਾ ਕੋਈ ਵੀਡੀਓ ਦੇਖ ਕੇ। ਸੋ ਇਸ ਲਈ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਤੇ Punjab Pb ਇਕੱਤੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ ਜੀ।